ਲੁਧਿਆਣੇ ਦੇ ਬੰਦਿਆਂ ਦੇ ਉੱਤੇ ਇੱਕ ਹਮਲਾ ਹੋਇਆ ਸੀ, ਜਿਹਦੇ ਵਿੱਚ ਕੁਝ ਮੈਨੂੰ ਪਤਾ ਲੱਗਾ ਮਹਿਤਪੁਰ ਦੇ ਵਿਅਕਤੀਆਂ ਨੇ ਹਮਲਾ ਕੀਤਾ ਸੀ। ਤੁਸੀਂ ਉਹ ਵਿਅਕਤੀ ਕਾਬੂ ਕੀਤੇ ਹੈਗੇ ਆ। ਸਰ, ਕਿੰਨੇ ਵਿਅਕਤੀ ਕਾਬੂ ਕੀਤੇ ਹੈਗੇ ਆ? ਕਿਹੜਾ ਵਹੀਕਲ ਤੁਸੀਂ ਬਰਾਮਦ ਕੀਤਾ ਉਹਨਾਂ ਕੋਲ?
ਜੋ ਸ਼ਰਾਰਤੀ ਅਨਸਰ ਆਪਣੇ ਮਨਸੂਬਿਆਂ ਨੂੰ ਪੂਰੇ ਕਰਨ ਲਈ ਮਾੜੀ ਹਰਕਤਾਂ ਕਰਦੇ ਹੈ ਅਤੇ ਦਹਿਸ਼ਤ ਫੈਲਾਉਂਦੇ ਹੈ, ਇਸੀ ਕੜੀ ਵਿੱਚ ਉਕਤ ਅਨਸਰਾਂ ਨੂੰ ਕਾਬੂ ਕਰਨ ਲਈ ਜਲੰਧਰ ਦਿਹਾਤੀ ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ, ਉਸੀ ਸੰਬੰਧੀ ਸਰਦਾਰ ਹਰਕਮਲਪ੍ਰੀਤ ਸਿੰਘ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਹਦਾਇਤਾਂ ਅਨੁਸਾਰ ਅਸੀਂ ਇੱਕ ਮੁਕੱਦਮਾ ਨੰਬਰ 287 ਮਿਤੀ 23/10/2024, ਜੋ ਕਿ ਅਟੈਂਪਟ ਟੂ ਮਰਡਰ ਦਾ ਕੇਸ ਸੀਗਾ, ਉਹ ਉਸ ਨੂੰ ਟਰੈਕ ਕੀਤਾ ਹੈ। ਇਸ ਵਿੱਚ ਕੰਪਲੇਨੈਂਟ ਹਰਜੋਤ ਸਿੰਘ, ਜੋ ਕਿ ਆਪਣੇ ਦੋਸਤ ਦੇ ਨਾਲ ਨਕੋਦਰ ਸਾਈਡ ਤੋਂ ਆਪਣੀ ਗੱਡੀ 'ਚ ਆ ਰਿਹਾ ਸੀ, ਜਿਸ ਦਾ ਪੈਸਿਆਂ ਨੂੰ ਲੈ ਕੇ ਲੈਣ ਦੇਣ ਸੀ ਗੋਬਿੰਦ ਸਿੰਘ ਪੁੱਤਰ ਬੱਗਾ ਸਿੰਘ ਅਤੇ ਇਸ ਦੇ ਭਰਾ ਜੱਗੀ, ਜੋ ਕਿ ਇਹਨਾਂ ਦੇ ਘਰ ਉਸ ਦਿਨ ਪੈਸੇ ਮੰਗਣ ਗਿਆ ਸੀਗਾ ਤੇ ਇਹਨਾਂ ਨੇ ਇਸ ਦਾ ਪਿੱਛਾ ਕਰਦੇ ਹੋਏ ਆਪਣੀ ਫੋਰਚੂਨਰ ਗੱਡੀ ਦੇ ਵਿੱਚ ਆਪਣੇ ਹੋਰ ਦੋ ਦੋਸਤ ਅਜੇ ਅਤੇ ਆਕਾਸ਼ ਦੇ ਨਾਲ ਸ਼ਾਰਪ ਵੈਪਨਸ, ਜੋ ਕਿ ਕਿਰਪਾਨਾਂ ਵਗੈਰਾ ਨਾਲ ਲੈਸ ਹੋ ਕੇ ਇਸ ਦੇ ਨਾਲ 23/10/24 ਨੂੰ ਕੁੱਟਮਾਰ ਕੀਤੀ ਸੀ ਅਤੇ ਇਸ ਨੂੰ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਇਸ ਤੇ ਬਰੂਟਲੀ ਵਾਰ ਕੀਤਾ ਸੀਗਾ, ਜਿਸ ਨਾਲ ਬਹੁਤ ਬੁਰੀ ਤਰ੍ਹਾਂ ਇੰਜਰਡ ਹੋ ਗਿਆ ਸੀ।
ਜੀ।
ਤੇ ਇਸ ਸੰਬੰਧੀ ਇਹ ਕਾਫੀ ਦੇਰ ਤੋਂ ਭੱਜਿਆ ਹੋਇਆ ਸੀਗਾ, ਜੋ ਕਿ ਆਪਣੇ ਪਰਿਵਾਰ ਸਮੇਤ ਦੂਜੇ ਸ਼ਹਿਰਾਂ 'ਚ ਚਲਾ ਗਿਆ ਸੀਗਾ, ਜਿਸ ਨੂੰ ਅਸੀਂ ਟੈਕਨੀਕਲ ਸੈੱਲ ਦੀ ਮਦਦ ਦੇ ਨਾਲ ਕਾਬੂ ਕੀਤਾ। ਇਸ ਦੇ ਬਾਕੀ ਹਜੇ ਦੋਸਤ ਭੱਜੇ ਹੋਏ ਆ, ਜਿਨ੍ਹਾਂ ਨੂੰ ਜਲਦ ਕਾਬੂ ਕਰ ਲਏ ਮੁਕੱਦਮਾ ਚਲਾਨ ਕੋਰਟ 'ਚ ਪੇਸ਼ ਕਰਾਂਗੇ।
ਠੀਕ ਹੈ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।